बस नारायण सेवा संस्थान ने यहाँ पे आज कैंप ऑर्गेनाइज किया है साहब। लुधियाना में अब तक 700 पेशेंट्स हमारे पास आ चुके हैं। इनमें से कई ऐसे पेशेंट्स हैं जिनका ऑपरेशन होना है, उनको हमने उदयपुर में बुलाया है। कई ऐसे पेशेंट्स हैं जिनका ऑपरेशन पॉसिबल नहीं है, उनको इस तरह की व्हील चेयर्स दी गई हैं ताकि वो अपना जीविकोपार्जन के लिए कहीं भी जा सके। और ऐसे पेशेंट्स जो अपने हादसे में अपने हाथ या पाँव को खो चुके हैं, ऐसे कम से कम काफ़ी पेशेंट्स हमारे पास हैं जिनके आज नाप लिए गए हैं। आर्टिफिशियल लिम्स मेजरमेंट कैंप हमने आज यहाँ ऑर्गेनाइज़ किया है। 2 महीने पश्चात पुनः इन लोगों को यहीं पे आर्टिफिशियल लिम्ब वितरण का कैंप होगा, जब इनको सब तरह के पाँव दे दिए जाएंगे, हाथ दे देंगे, ताकि ये लोग जो अभी तक घसीट कर चलते थे, ये लोग भी अपने दोनों पाँव पे चल पाएंगे।
कहाँ कहाँ से मैडम आए हैं लोग?
सर, इसमें मैंने अभी तक जहाँ तक जानकारी मिली है सर, जम्मू के पास के भी लोग बाग हैं, हिमाचल प्रदेश से है, कुछ दिल्ली से हैं और पंजाब से तो बहुत ज़्यादा पेशेंट्स हैं साहब। और मुझे उम्मीद है कि अगली बार भी हम लोग जब आते हैं तो हमें अगर और भी कोई पेशेंट्स मिलते हैं तो उन सब का मेजरमेंट लेकर हम उनको आर्टिफिशियल लिम्ब प्रोवाइड करेंगे।
कितना कैंप है मैम आपका? ये कितना पहला कैंप है ये कि पहले भी कर चुके हैं?
नहीं सर, हम पंजाब में काफ़ी जगह कर चुके हैं। लुधियाना में हमारा पहली बार हो रहा है। गेट टुगेदर हम लोग करते हैं, यहाँ के पेशेंट्स बहुत आते हैं। जब हमें जानकारी मिली कि काफ़ी ज़्यादा पेशेंट्स हैं जो आर्टिफिशियल लिम्ब के लिए उदयपुर नहीं आ पा रहे हैं, तो हमारी संस्थान खुद कुआं प्यासे के पास जाता है, उक्ति को चरितार्थ करते हुए खुद यहाँ आई अपनी टीम को लेकर और यहाँ इन सबके मेजरमेंट लेकर 2 महीने बाद इनको यहाँ देने से अच्छा है कि लोग अगर वहाँ तक नहीं पहुँच सकते हैं तो कम से कम उनके शारीरिक रूप से हम उन्हें स्वस्थ कर सकें।
ਤੁਸੀਂ ਸਾਹਿਬ ਜਿਹੜਾ ਉਪਰਾਲਾ ਦੇਖੋ ਇਹ ਕਰ ਰਹੇ ਆਂਗੇ ਇਹਨਾਂ ਵਾਸਤੇ, ਤੁਹਾਨੂੰ ਲੱਗਦਾ ਹੈ ਕਿ ਇਹ ਹੋਰਾਂ ਨੂੰ ਵੀ ਕਰਨਾ ਚਾਹੀਦਾ?
I can't explain these service in my words. ਮੈਂ ਪੰਜਾਬੀ 'ਚ ਕਹਿੰਦਾ ਵੀ ਇਹਨਾਂ ਵਾਸਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਵੀ ਮੈਂ ਇਹਨਾਂ ਨੂੰ ਕਹਿ ਸਕਾਂ। ਸਾਡੀ ਜਿਹੜੀ ਛੋਟੀ ਭੈਣ ਆ ਬੰਦਨਾ ਜੀ, ਇਹਨਾਂ ਦੀ ਪੂਰੀ ਟੀਮ ਤਾਂਗੜੀ ਸਾਹਿਬ ਨਾਲ ਖੜ੍ਹੇ ਨੇ। ਇਹਨਾਂ ਨੇ ਅੱਜ ਬਹੁਤ ਵੱਡੀਆਂ ਖੁਸ਼ੀਆਂ ਪ੍ਰਾਪਤ ਕਰੀਆਂ, ਕਿਉਂਕਿ ਜਦੋਂ ਕੋਈ ਬੰਦਾ ਅਪਾਹਜ ਹੁੰਦਾ, ਚੱਲਣ ਫਿਰਨ 'ਚ ਸਮਰੱਥ ਨਹੀਂ, ਉਹਨੂੰ ਇੱਕ ਆਸ ਦੀ ਕਿਰਨ ਨਜ਼ਰ ਆਈ ਆ ਵੀ ਇਹ ਜਿਹੜੀ ਸੰਸਥਾ ਹੈ ਮੇਰੇ ਜਾਂ ਨਕਲੀ ਅੰਗ ਲਗਾ ਦੂਗੀ ਜਾਂ ਮੇਰਾ ਆਪਰੇਸ਼ਨ ਕਰਕੇ ਮੇਰੇ ਅੰਗ ਨੂੰ ਠੀਕ ਕਰ ਦੂਗੀ। ਮੈਂ ਸਮਝਦਾ ਵੀ ਨਰ ਸੇਵਾ ਨਰਾਇਣ ਸੇਵਾ ਦੀ ਜਿਹੜਾ ਇੱਕ ਕਹਾਵਤ ਹੈ, ਉਹਦੇ 'ਤੇ ਜਿਹੜੀ ਸੰਸਥਾ ਬਿਲਕੁਲ ਸਹੀ ਉਤਰਦੀ ਹੈ। ਜਿੱਥੇ ਮੈਂ ਅੱਜ ਦਾ ਪ੍ਰੋਗਰਾਮ ਸਫਲ ਹੋਣ 'ਤੇ ਇਹਨਾਂ ਦੀ ਟੀਮ ਨੂੰ ਵਧਾਈ ਦਿੰਦਾ, ਉੱਥੇ ਸ਼ਲਾਘਾ ਕਰਦਾ ਕਿ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆ ਕੇ ਅਜਿਹੇ ਕੰਮ ਕਰਨੇ ਚਾਹੀਦੇ।
ਸਰਕਾਰ ਵੀ ਮਦਦ ਲਈ ਤਿਆਰ ਹੈ ਜੀ।
ਸਰਕਾਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਉਹਨਾਂ ਦੇ ਨਾਲ ਖੜ੍ਹੇ ਹੋਣਾ ਸਾਡਾ ਜਿਹੜਾ ਸ਼ੌਂਕ ਵੀ ਹੈ ਅਤੇ ਸਾਡਾ ਫਰਜ਼ ਵੀ ਹੈ।
ਤਾਂਗੜੀ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜਾ ਨੇਕ ਉਪਰਾਲਾ ਕੀਤਾ ਜਾ ਰਿਹਾ?
ਮੈਂ ਇਹਦਾ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਇੰਨਾ ਪੁੰਨ ਦੇ ਵਡਭਾਗੀ ਬਣ ਗਏ ਆ। ਕਿਸੇ ਨੇ ਅੱਜ ਕੱਲ੍ਹ, ਅੱਜ ਵੈਸੇ ਵੀ ਸਾਵਣ ਦਾ ਮਹੀਨਾ ਸ਼ੁਰੂ ਹੈ, ਸਾਵਣ ਦੇ ਮਹੀਨੇ ਦਾ ਇਸ ਤੋਂ ਵੱਡਾ ਪੁੰਨ ਕਿਹਨੇ ਦੇਣਾ ਵਾ? ਬਾਕੀ ਤੁਸੀਂ ਸਮਝਦਾਰ ਹੋ, ਤੁਹਾਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ।
ਤੇ ਕਿੰਨੇ ਲੋਕਾਂ ਨੂੰ ਸਰ ਅੱਜ ਮਦਦ ਕੀਤੀ ਜਾ ਰਹੀ ਹੈ?
ਇੱਥੇ ਤਕਰੀਬਨ ਕਹਿੰਦੇ ਸੀ 700 ਬੰਦਿਆਂ ਨੂੰ ਚੈੱਕਅਪ ਹੁਣ ਤੱਕ ਕਰ ਚੁੱਕੇ ਆ। ਬਾਕੀ ਦਾ ਹੌਲੇ ਹੋਰ ਲੋਕ ਆ ਰਹੇ ਆ। ਕੋਈ ਐਫਰਟ ਆਪਣੇ ਵੱਲੋਂ ਵੀ ਕੀਤੇ ਆ, ਪੰਫਲੇਟ ਵੰਡੇ ਆ ਲੋਕਾਂ ਨੂੰ ਦੂਰੋਂ ਦੂਰੋਂ। ਕੋਈ ਸਟੇਸ਼ਨ 'ਤੇ ਬੈਠਾ ਹੈ, ਕੋਈ ਬੱਸ ਸਟੈਂਡ ਬੈਠਾ ਹੈ, ਕੋਈ ਕਿਤੇ ਬੈਠਾ ਹੈ। ਪੰਫਲੇਟ ਬਣਾ ਕੇ ਮੈਂ ਵੰਡੇ ਆ, ਜਿਹਦਾ ਇੱਕ ਪੰਫਲੇਟ ਆਹ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਮੇਰੇ ਕੋਲ ਪਾਕਟ 'ਚ ਹੈ। ਆਹ ਦੇਖੋ, ਇਹ ਜਿੰਨਾ ਇਹ ਨਰ ਸੇਵਾ, ਨਰਾਇਣ ਸੇਵਾ, ਮੈਨੂੰ ਥੋੜੇ ਦਿਨ ਪਹਿਲਾਂ ਮਨਾਲੀ ਮੈਂ ਗਿਆ ਸੀ, ਉੱਥੇ ਮੈਨੂੰ ਕਿਸੇ ਨੇ ਮਿਲੇ ਸੀ, ਇਹਨਾਂ ਦੇ ਜਿਹੜੇ ਗਰਗ ਸਾਹਿਬ ਹੈ, ਜਿਹੜੇ ਇਹਨਾਂ ਦੇ ਮੇਨ ਹੈਗੇ ਆ, ਉਹਨਾਂ ਨੇ ਮੈਨੂੰ ਦੱਸਿਆ ਸੀ ਇੱਦਾਂ ਇੱਦਾਂ ਤੁਸੀਂ ਉਦੈਪੁਰ ਆਓ, ਲੇਕਿਨ ਦੇਖੋ ਕੁਦਰਤ ਨੇ ਮਿਲਾਣਾ ਸੀਗਾ, ਇੱਥੇ ਹੀ ਮਿਲਾਤਾ ਇਹਨਾਂ ਨਾਲ।